ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਵਪਾਰੀਆ, ਸ਼ਰਮ ਕਰੋ, ਸ਼ਰਮ ਕਰੋ। ਨਸ਼ੇ ਦੇ ਵਪਾਰੀਆ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਨਸ਼ੇ ਦੇ ਵਪਾਰੀਆ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ
ਨਸ਼ੇ ਛੱਡੋ, ਨਸ਼ੇ ਛੱਡੋ।
ਬੰਦ ਕਰੋ, ਬੰਦ ਕਰੋ। ਜਿੰਦਾਬਾਦ! ਇਨਕਲਾਬ ਜਿੰਦਾਬਾਦ! जो होगा नशे का आदी, उसकी होगी जीवन की बर्बादी। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਨਸ਼ੇ ਛੱਡੋ! ਨਸ਼ੇ ਛੱਡੋ! ਨਸ਼ੇ ਛੱਡੋ! ਨਸ਼ੇ ਛੱਡੋ! ਨਸ਼ੇ ਛੱਡੋ! ਨਸ਼ੇ ਛੱਡੋ!
ਇਕਜੁੱਟਤਾ ਰੱਖੋ ਤਾਂ ਅਸੀਂ ਆਪਣੇ ਬੱਚੇ, ਆਪਣਾ ਭਵਿੱਖ ਬਚਾ ਸਕਦੇ ਹਾਂ, ਨਹੀਂ ਤਾਂ ਇੱਥੋਂ ਜਿਹੜੀ ਹੈਗੀ ਆ ਕਿਸੇ ਦੀ ਉਮੀਦ ਨਹੀਂ ਹੈਗੀ ਗੀ। ਇੱਥੇ ਇਕਜੁੱਟਤਾ ਰੱਖੋ, ਐਦਾਂ ਜਿਹੜਾ ਸੁਚੇਤ ਹੋ ਕੇ ਆਪਣਾ ਜਿਹੜੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਆਪਣਾ ਭਵਿੱਖ ਨੂੰ ਅਸੀਂ ਸਾਂਭ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।
ਕਦੀ ਵੀ ਨਸ਼ੇ ਵੱਲ ਨੂੰ ਤਾਂ ਜਾਣਾ ਹੀ ਨਹੀਂ ਕਿਸੇ ਨੇ। ਕੋਈ ਵੀ ਬੰਦਾ ਐ ਨਾ ਹੋਵੇ ਅੱਜ ਤੋਂ ਬਾਅਦ ਕਿ ਮੇਰਾ ਆਹ ਦੋਸਤ ਹੈ ਜੀ, ਚੱਲ ਇਹ ਨਸ਼ਾ ਕਰਦਾ, ਮੈਂ ਉਹਦੇ ਨਾਲ ਲੱਗ ਜਾਵਾਂ। ਜਾਂ ਤਾਂ ਉਹਨੂੰ ਛਡਾਉਣਾ ਹੈ ਜਾਂ ਉਹਦੇ ਘਰਦਿਆਂ ਨੂੰ ਦੱਸਣਾ ਜਾਂ ਉਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਛੱਡਣਾ। ਠੀਕ ਹੈ ਜੀ। ਇਸ ਗੱਲ ਕਰਕੇ ਦੂਜੀ ਗੱਲ ਇਹ ਹੈ, ਜਿਹੜਾ ਕੋਈ ਨਸ਼ਾ ਕਰਦਾ ਉਹਦੀ ਕੋਈ ਸਪੋਰਟ ਨਹੀਂ। ਮਤਲਬ ਕੋਈ ਵਾਰ ਬੰਦਾ ਸਾਨੂੰ ਆ ਜਾਂਦਾ, ਨਹੀਂ ਕਰਦਾ ਸੀ ਜੀ, ਇਹ ਸਿਰਫ ਲਾਉਂਦਾ ਹੈ, ਚਾਹੇ ਉਹ ਲਾਉਣੇ ਵਾਲਾ ਹੈ ਚਾਹੇ ਦੂਆ ਹੈ ਵੇਚਣੇ ਵਾਲਾ, ਕਿਉਂਕਿ ਲਾਉਣ ਵਾਲਾ ਤੇ ਹੀ ਸਾਨੂੰ ਵੇਚਣੇ ਵਾਲੇ ਦਾ ਪਤਾ ਲੱਗਣਾ। ਜੇ ਉਹ ਇੰਨੇ ਸਮਝਦਾਰ ਹੈਗੇ ਆ ਉਹਦੇ ਘਰ ਦੇ ਕਿ ਨਹੀਂ ਜੀ, ਇਹ ਇਕੱਲਾ ਲਾਉਣੇ ਵਾਲਾ ਸੀ, ਨਸ਼ਾ ਛਡਾਊ ਕੇਂਦਰ 'ਚ ਛੱਡਦੇ ਆ। ਆਹ ਮੁੰਡਾ ਵੀ ਤੁਹਾਡੇ ਸਾਹਮਣੇ ਹੈ ਜਿਹੜਾ ਹੋਇਆ, ਇਹ ਵਿਚਾਰਾ ਘਰਦੇ ਨੇ ਚੰਗੇ ਐਫਰਟਸ ਕੀਤੇ ਸੀ, ਪਰੰਤੂ ਫੇਰ ਐਦਾਂ ਹੋ ਗਿਆ। ਇਸ ਗੱਲ ਕਰਕੇ ਪਹਿਲਾਂ ਤਾਂ ਮੈਂ ਯੰਗ ਜਨਰੇਸ਼ਨ ਨੂੰ ਸਾਰੀ ਨੂੰ ਇਹ ਕਹਿੰਦਾ, ਅੱਜ ਤੋਂ ਬਾਅਦ ਕਸਮ ਖਾ ਲਓ ਕਿ ਕਦੀ ਵੀ ਹੋਰ ਜਿਹੜਾ ਮਰਜ਼ੀ ਕੰਮ ਕਰੋ, ਪਰ ਨਸ਼ਾ ਨਹੀਂ ਲਾਉਣਾ ਹੈਗਾ, ਕਿਉਂਕਿ ਨੰਗਲ ਦੇ ਵਿੱਚ ਸਾਡੀ ਸਰਹੱਦ ਬਾਰਡਰਾਂ ਵੀ ਨਾਲ ਪੈਂਦੀ ਹੈ, ਹਿਮਾਚਲ ਵੀ ਪੈਂਦਾ ਹੈ। ਇਸ ਗੱਲ ਕਰਕੇ ਜਿਹੜਾ ਆਦਾਨ ਪ੍ਰਦਾਨ ਹੈ ਉਹ ਈਜ਼ੀ ਰਹਿੰਦਾ ਇਸ ਚੀਜ਼ ਨਾਲ। ਠੀਕ ਹੈ ਜੀ। ਅੱਜ ਤੋਂ ਬਾਅਦ ਹੁਣ ਮੇਰੇ ਨਾਲ ਤੁਸੀਂ ਬਾਂਹ ਖੜੀ ਕਰਕੇ ਇੱਕ ਕਸਮ ਖਾਣੀ ਹੈ ਕਿ ਮੈਂ ਆਪਣੇ ਜੀਵਨ ਵਿੱਚ ਕਦੀ ਵੀ ਕੋਈ ਸਿੰਥੈਟਿਕ ਨਸ਼ਾ ਨਹੀਂ ਕਰੂੰਗਾ। ਕਸਮ ਖਾਂਦੇ ਆ ਸਾਰੇ? ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਐਦਾਂ ਕੀਤਾ ਹੈ, ਕਿਉਂਕਿ ਜਿਹੜਾ ਆਹ ਬਲੋਕ ਹੈ, FF block ਹੈ ਜਾਂ ਇਹ ਬਲੋਕ ਹੈ, ਇੱਥੇ ਥੋੜੀ ਜਿਹੀ ਇਹਦੀ ਸ਼ੁਰੂ ਤੋਂ ਹੀ ਕਾਫੀ ਸੀ, ਕਾਫੀ ਅਸੀਂ FIRਆਂ ਵੀ ਰਜਿਸਟਰਡ ਕੀਤੀਆਂ ਨੇ, ਪਰੰਤੂ ਜਿਨ੍ਹਾਂ ਪਰ ਅਸੀਂ ਪਰਚੇ ਵੀ ਦਰਜ ਕਰਦੇ ਆ, ਮੁੜ ਕੇ ਆ ਕੇ ਵੀ ਉਹੀ ਕੰਮ ਕਰਦੇ ਆ। ਜਦੋਂ ਉਹਨੂੰ ਸਮਾਜ ਵਿੱਚ ਐਦਾਂ ਲੱਗਣ ਲੱਗੂਗਾ ਕਿ ਮੈਂ ਨਸ਼ਾ ਇੱਥੇ ਵੇਚ ਕੇ ਮੈਨੂੰ ਸਮਾਜ ਘ੍ਰਿਣਾ ਦੀ ਨਿਗਾਹ ਨਾਲ ਦੇਖ ਰਿਹਾ, ਤਾਂ ਉਹਨੂੰ ਸ਼ਰਮ ਆਊਗੀ। ਜੇ ਅਸੀਂ ਵੀ ਉਹਨਾਂ ਨਾਲ ਰਲਾਂਗੇ ਕਿ ਸਾਡੀਆਂ ਵੋਟਾਂ ਹੈ ਜਾਂ ਪਾਰਟੀਬਾਜ਼ੀ ਹੈ, ਇਹਨਾਂ ਗੱਲਾਂ ਤੋਂ ਉੱਠ ਕੇ ਅਸੀਂ ਉਹਨਾਂ ਬੰਦੇ ਦਾ ਵਿਰੋਧ ਕਰੀਏ ਕਿ ਤੂੰ ਗਲਤ ਹੈ, ਜਾਂ ਉਹਨਾਂ ਨੂੰ ਇੱਥੇ ਤੋਂ ਕੱਢੀਏ ਜਿਹਨੇ ਬਿਨਾਂ ਗੱਲ ਤੇ ਇੱਥੇ ਕੁਆਟਰ ਖੋਲ੍ਹੇ ਨੇ, ਨਸ਼ਾ ਵੇਚਦੇ ਨੇ, ਉਹਨਾਂ ਨੂੰ ਅਸੀਂ ਨੰਗਲ ਤੋਂ ਇੱਥੋਂ ਤੋਰੀਏ ਤਾਂ ਜੋ ਸਾਡਾ ਨੰਗਲ ਆ ਉਹ ਸੇਫ ਹੋ ਸਕੇ। ਠੀਕ ਹੈ ਜੀ।
ਪ੍ਰਸ਼ਾਸਨ ਸਾਡੇ ਨਾਲ ਆ, ਅਸੀਂ ਪ੍ਰਸ਼ਾਸਨ ਦੇ ਨਾਲ ਆ। ਅਸੀਂ ਮਿਲ ਜੁਲ ਕੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਆਪਣੀ ਆਪਣੀ ਗਲੀ ਗਲੀ ਦੀ ਰੱਖਿਆ ਕਰਾਂਗੇ।
ਨਸ਼ੇ ਛੱਡੋ, ਕੋਹੜ ਵੱਢੋ।
ਨਸ਼ੇ ਛੱਡੋ, ਕੋਹੜ ਵੱਢੋ।
आज परिवर्तन संस्था ने नशे के तौर पे बहुत ज़्यादा परेशान होके, दुखी होके ये पौधा शुरू करा है। भाई, कोई गरीब इस तरह नशे में, मतलब कि जिस तरह अभी आपने देखा कि कल भाई छोटा सा 27 साल का बेटा कुर्बान हुआ है नशे में ही। बच्चे उनके छोटे छोटे बिलख रहे हैं। मैं ये कहती हूँ, बार बार ये बात ना होए। हम ये नहीं भी हम पहले नहीं देखते थे, ये नशे को बेचते हुए भी देखा, लेकिन हम चुप रहे। क्यों कि हम कोई लड़ाई झगड़ा किसी से मोल नहीं ले सकते, लेकिन हम चुप रहे। जब इस लड़के के साथ ऐसी दुर्घटना घटी हुई है बात, तो हमारे से बर्दाश्त नहीं होया। आज परिवर्तन संस्था यहाँ पर खड़ी है, किस लिए? क्योंकि ये हमारे छोटे छोटे बच्चे ये ना होए, जो नशे में है वो तो नशा छोड़ेंगे या नहीं छोड़ेंगे, लेकिन हमारे ये बच्चे उस राह पर ना चले जिस राह पर जो हमारे बच्चे दूसरे चल चुके हैं। वो उनका मुझे अभी तक पता नहीं है उन्होंने चोरी छुपे करना है या नहीं करना, क्योंकि पूरे पंजाब में नंगल में ऐसे नशा बिकने लग गया है, जैसे कोई चीज बच्चे को देते हैं ना, लो खा के देखो, लो खा के देखो। सर, हर एक बच्चा यूं कहता है, ला मेरे को भी दे, मेरे को भी दे। छोटे छोटे बच्चे, 18 साल से नीचे बच्चे, जिनको नाबालिगा कहा जाता है, आज सारे बच्चे नशे में जूझ रहे हैं। उनके माँ बाप बेचारे कुछ नहीं कर सकते, सिर्फ बोल सकते हैं, क्योंकि उन्होंने काम पर भी जाना है, सब काम करने हैं, लेकिन इन बच्चों की तरफ कुछ नहीं कर सकते। क्या करें? बस मैं इतना ही कहूंगी।
ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਨਸ਼ਾ ਤਸਕਰੋ, ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਮਾੜਾ ਜਿਹਾ ਪਰੇਡ ਮਾਰਚ ਕਰ ਲਓ। ਦੀ ਸਰਕਾਰੀ ਡਬਲ ਐਫ ਬਲਾਕ ਵਿੱਚ ਪਹੁੰਚੇ, ਪਰਿਵਰਤਨ ਸੰਸਥਾ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ ਤੇ ਪੁਲਿਸ ਦੀ ਵੀ ਜਿਹੜੀ ਇਹੀ ਮੰਗ ਹੈ ਵੀ ਜਦੋਂ ਤੱਕ ਲੋਕਾਂ ਨੇ ਸਹਿਯੋਗ ਨਹੀਂ ਦੇਣਾ, ਉਦੋਂ ਤੱਕ ਇਸ ਕੋਹੜ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਕਿਵੇਂ ਦਾ ਲੱਗਿਆ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਹੀ ਖੁਸ਼ੀ ਹੈ ਕਿਉਂਕਿ ਜਿਹੜਾ ਡਬਲ ਐਫ ਜਿਹੜਾ ਬਲਾਕ ਹੈ, ਪਹਿਲਾਂ ਹੌਟਸਪੌਟ ਮੰਨਿਆ ਜਾਂਦਾ ਜੀ ਨਸ਼ੇ ਦਾ ਇਹ, ਤੇ ਜੀ ਬਲਾਕ ਜਿਹੜੇ ਇਹ ਬਲਾਕ ਹੈ ਨੰਗਲ ਨੂੰ, ਬਾਕੀ ਏਰੀਆ ਕਾਫੀ ਸ਼ਾਂਤ ਹੈ। ਸ਼ੁਰੂ ਤੋਂ ਹੀ ਇਹਨੂੰ ਹੌਟਸਪੌਟ ਦਾ ਦਰਜਾ ਦਿੱਤਾ ਗਿਆ। ਇੱਥੇ ਦੇ ਲੋਕ ਅਵੇਅਰ ਹੋ ਰਹੇ ਜੀ, ਇਸ ਤੋਂ ਉੱਪਰ ਬੜੀ ਗੱਲ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਇੱਕ ਮੁੰਡੇ ਦੀ ਜਿਹੜੀ ਇੱਥੇ ਇੱਕ ਡੈਥ ਵੀ ਹੋਈ ਹੈ, ਜੋ ਸੁਣਨੇ ਚ ਆਇਆ ਓਵਰਡੋਜ਼ ਨਾਲ ਹੋਈ ਹੈ, ਉਹਦੀ ਮੈਂ FIR ਵੀ ਕੱਲ੍ਹ ਦਰਜ ਕੀਤੀ ਹੈ। ਤੇ ਉਸ ਤੋਂ ਇਲਾਵਾ ਜਿਹੜੇ ਵੀ ਉਹਦੇ ਵਿੱਚ ਸਾਨੂੰ ਬੰਦੇ ਮਿਲਣਗੇ, ਅਗਰ ਪਰਿਵਾਰ ਸਾਡਾ ਸਹਿਯੋਗ ਕਰਦਾ ਹੈ ਤਾਂ ਉਹਨਾਂ ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਸਲਾਖਾਂ ਪਿੱਛੇ ਪਹੁੰਚਾਵਾਂਗੇ, ਤਾਂ ਕਿ ਇਹ ਮੈਸੇਜ ਜਾ ਸਕੇ ਕਿ ਜੇ ਅਸੀਂ ਨਸ਼ਾ ਵੇਚਦੇ ਹਾਂ, ਕੱਲ੍ਹ ਨੂੰ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਜਿਹੜਾ ਹੈਗਾ ਉਹ ਵੀ ਬੰਦਾ ਕਸੂਰਵਾਰ ਹੈ। ਬਾਕੀ ਜਿਹੜਾ ਹੈਗਾ ਪਰਿਵਾਰ ਸਾਡੇ ਨਾਲ ਹੈ, ਉਹਨਾਂ ਨੇ ਕੱਲ੍ਹ ਵੀ ਇੱਕ ਬਿਆਨ ਦਿੱਤਾ ਹੈ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਜਦੋਂ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਮਾਜ ਵਿੱਚ ਨਸ਼ਾ ਵੇਚਣ ਕਰਕੇ ਸਾਨੂੰ ਲੋਕ ਕਿਸ ਨਿਗਾਹ ਨਾਲ ਦੇਖਦੇ ਆ, ਉਸ ਤੱਕ ਕੋਈ ਮਤਲਬ ਜਿਹੜਾ ਹੈਗਾ ਓਨਾ ਫਾਇਦਾ ਨਹੀਂ ਹੁੰਦਾ ਹੈਗਾ। ਤੇ ਹੁਣ ਜੇ ਉਹਨੂੰ ਘਿਰਣਾ ਦੀ ਨਿਗਾਹ ਨਾਲ ਲੋਕ ਦੇਖਣਗੇ ਤਾਂ ਉਹ ਆਪੇ ਸ਼ਰਮ ਕਰੂਗਾ। ਤੇ ਜਿਹੜੇ ਕੁਆਟਰ ਵੀ ਹੈ, ਅੱਜ ਵੀ ਮੈਂ ਸਟਾਰਟ ਕੀਤੀ ਸੀ, ਜਿਹੜੇ ਕੁਆਟਰ ਦੇ ਐਦੀ ਖੋਲ੍ਹੇ ਨੇ, ਬਿਨਾਂ ਕਿਸੇ ਚੜ੍ਹੇ ਵੀ ਨਹੀਂ ਹੈ, ਰਜਿਸਟਰਡ ਨਹੀਂ ਹੈਗੇ ਨੇ, ਤੇ ਉਹਨਾਂ ਜਿਹੜੇ ਕੁਆਟਰਾਂ ਨੂੰ ਆਪਾਂ ਜਿਹੜੇ ਨਸ਼ਾ ਵੇਚਣ ਸਾਨੂੰ ਜਿਹਨਾਂ ਦੀ ਕੰਪਲੇਂਟਾਂ ਆ ਰਹੀਆਂ, ਜਿਨ੍ਹਾਂ ਪਰ ਪੁਰਾਣੇ ਪਰਚੇ ਦਰਜ ਹੈ, ਉਹਨਾਂ ਨੂੰ ਅਸੀਂ ਖਾਲੀ ਕਰਾ ਰਹੇ ਨੇ ਜੀ ਕੁਆਟਰ।
ਸਰ, ਨੰਗਲ ਬੜਾ ਛੋਟਾ ਜਿਹਾ ਸ਼ਹਿਰ ਹੈ, ਤੁਸੀਂ ਵੀ ਮਿਲਦੇ ਆ, ਬੜੀਆਂ ਸੰਸਥਾਵਾਂ ਏ, ਬੜੇ ਪ੍ਰਧਾਨ ਹੈ, ਸੋਸ਼ਲ ਮੀਡੀਆ ਤੇ ਅਪਡੇਟ ਰਹਿੰਦੇ, ਪਰ ਇੱਦਾਂ ਦੇ ਜਿਹੜੇ ਨੇਕ ਕੰਮ ਲਈ ਅੱਜ ਕੋਈ ਵੀ ਨਹੀਂ ਮੂਹਰੇ ਆਂਦਾ ਦੇਖਿਆ ਜਾ ਸਕਦਾ। ਕਿੱਦਾਂ ਦੇਖਦੇ ਹੋ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਸੰਸਥਾਵਾਂ ਨੂੰ?
ਦੇਖੋ ਜੀ, ਜਿਹੜੀ ਥੋੜ੍ਹੀ ਜਿਹੀ ਗੱਲ ਹੈ, ਕਈ ਵਾਰ ਅਸੀਂ ਕੁਝ ਪਾਰਟੀਬਾਜ਼ੀ ਜਾਂ ਉਹਦੇ ਪਿੱਛੇ ਕਈ ਵਾਰ ਖੁੱਲ੍ਹ ਕੇ ਨਹੀਂ ਬੋਲਦੇ ਯਾਰ, ਬੰਦੇ ਦੁਸ਼ਮਣੀ ਤੇ ਨਹੀਂ ਬੋਲਦੇ, ਪਰੰਤੂ ਜੇ ਇਹ ਮੈਸੇਜ ਲੋਕਾਂ 'ਚ ਅਵੇਅਰ ਜਾਊਗਾ, ਜਿਹੜੀ ਅਗਲੀ ਯੰਗ ਜਨਰੇਸ਼ਨ ਹੈ ਉਹ ਬੜੀ ਮਤਲਬ ਚੰਗੀ ਲੱਗੂਗੀ, ਕਿਉਂਕਿ ਨਸ਼ੇ ਨਾਲ ਜਿਹੜਾ ਪਹਿਲਾਂ ਬੰਦਾ ਵੇਚਣਾ ਸ਼ੁਰੂ ਕਰਦਾ, ਫਿਰ ਉਹ ਆਪਣੇ ਘਰ ਨੂੰ ਖਾਂਦਾ, ਫਿਰ ਉਹ ਆਪੇ ਬਰਬਾਦ ਹੋ ਜਾਂਦਾ, ਤੇ ਆਪ ਜਦੋਂ ਮੁੱਕੇ ਜਾਂਦਾ, ਫਿਰ ਦੁਨੀਆ ਹੀ ਖਤਮ ਹੈ। ਜਿਹਦਾ ਬੱਚਾ ਚਲਾ ਜਾਵੇ ਜਾਂ ਕੁਛ ਚੱਲ ਜਾਵੇ, ਪਹਿਲਾਂ ਤਾਂ ਐਂ ਲੱਗਦਾ ਕਿ ਮੈਂ ਬੜਾ ਅਮੀਰ ਹੋ ਜਾਊਂਗਾ। ਇਹ ਜੇ ਲੋਕਾਂ ਵਿੱਚ ਅਵੇਅਰਨੈਸ ਆ ਜਾਵੇ ਤਾਂ ਮੈਂ ਕਹਿੰਦਾ ਜੀ ਇਹ ਕੰਮ ਨੰਗਲ ਸ਼ਹਿਰ ਤੋਂ ਸ਼ੁਰੂ ਹੋ ਜਾਵੇ ਪੂਰੇ ਪੰਜਾਬ ਵਿੱਚ, ਤਾਂ ਇਹਦੇ ਵਰਗੀ ਖੁਸ਼ਖਬਰੀ ਵਾਲੀ ਗੱਲ ਕੋਈ ਨਹੀਂ ਹੋ ਸਕਦੀ ਜੀ।
ਤੁਸੀਂ ਵੀ ਸ਼ਾਮਿਲ ਹੋਏ ਆ।
ਦੇਖੋ, ਨਸ਼ਾ ਜਿਹੜਾ ਹੈ ਦਿਨ ਪ੍ਰਤੀ ਦਿਨ ਨੰਗਲ ਸ਼ਹਿਰ ਦੇ ਵਿੱਚ ਵੱਧਦਾ ਜਾ ਰਿਹਾ ਔਰ ਇਸ ਨਸ਼ੇ ਦੇ ਖਿਲਾਫ ਅੱਜ ਇੱਕ ਲੋਕਾਂ ਨੇ ਜਾਗਰੂਕ ਹੋ ਕੇ ਇੱਕ ਰੈਲੀ ਕੱਢੀ ਹੈ ਔਰ ਇਹ ਰੈਲੀ ਜਿਹੜੀ ਹੈ, ਲੋਕਾਂ ਨੂੰ ਰੈਲੀ ਤੋਂ ਬਾਅਦ ਵੀ ਜਿਹੜਾ ਹੈ ਉਹਨਾਂ ਨਸ਼ਾ ਤਸਕਰਾਂ ਦੇ ਉੱਤੇ ਪਹਿਰਾ ਦੇਣਾ ਪੈਣਾ, ਜਦ ਤੱਕ ਲੋਕ ਆਮ ਜਨਤਾ ਸਾਹਮਣੇ ਨਹੀਂ ਆਊਗੀ। ਆਮ ਜਨਤਾ ਜਿਹੜੀ ਹੈ ਉਹਨਾਂ ਤਸਕਰਾਂ ਨੂੰ, ਉਹਨਾਂ ਨਸ਼ੇ ਦੇ ਵਪਾਰੀਆਂ ਨੂੰ ਜਦ ਤੱਕ ਨਹੀਂ ਫੜਦੀ ਕਰਦੀ, ਉਦੋਂ ਤੱਕ ਇਹ ਨਸ਼ੇ ਤੇ ਠੱਲ੍ਹ ਨਹੀਂ ਪੈਣੀ। ਔਰ ਨਸ਼ਾ ਜਿਹੜਾ ਨੰਗਲ ਦੇ ਅੰਦਰ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਪਰਸੋਂ ਹੀ ਇੱਕ ਜਿਹੜਾ ਨੌਜਵਾਨ ਦੀ ਮੌਤ ਹੋ ਗਈ ਨਸ਼ੇ ਦੇ ਕਰਕੇ। ਇਸ ਕਰਕੇ ਜਿਹੜੇ ਇਹ ਨਸ਼ੇ ਦੇ ਖਿਲਾਫ ਅੱਜ ਲੋਕ ਜਾਗਰੂਕ ਹੋ ਕੇ ਨਿਕਲੇ ਆ ਔਰ ਆਉਣ ਵਾਲੇ ਸਮੇਂ 'ਚ ਇਹ ਹੋਰ ਵੀ ਜਿਹੜਾ ਵੱਧ ਕੇ ਜਾਗਰੂਕ ਹੋ ਕੇ ਨਸ਼ੇ ਦੇ ਖਿਲਾਫ ਆਪਾਂ ਡਟ ਕੇ ਇਹਦਾ ਐਕਸ਼ਨ ਕਰਾਂਗੇ।
ਰੈਲੀ ਦੇ ਵਿੱਚ ਜਿਹੜੀ ਅੱਜ ਨਸ਼ੇ ਦੇ ਖਿਲਾਫ ਜਿਹੜੀ ਲੋਕਾਂ ਵੱਲੋਂ ਜਿਹੜੀ ਹੈਗੀ ਹੈ, ਇੱਥੇ ਜਿਹੜੇ ਜਨ ਜਨ ਜਿਹੜਾ ਰਹਿ ਰਿਹਾ ਹੈਗਾ, ਉਹਨਾਂ ਆਪਣੇ ਪ੍ਰਤੀ ਉਹਨਾਂ ਸੁਚੇਤ ਕੀਤਾ, ਕਿਉਂਕਿ ਜਿਹੜਾ ਕੱਲ੍ਹ ਦਾ ਐਪੀਸੋਡ ਹੋਇਆ, ਇੱਕ ਜਿਹੜਾ ਅੱਗੇ ਸਾਰੇ ਚੁੱਪ ਰਹਿ ਜਾਂਦੇ ਸੀਗੇ, ਇੱਕ ਜਿਹੜੇ ਲੋਕੀ ਚੁੱਪ ਰਹਿ ਜਾਂਦੇ ਸੀਗੇ, ਪਰ ਜਿਹੜਾ ਹੈਗਾ ਕੱਲ੍ਹ ਖੁੱਲ੍ਹ ਕੇ ਜਿਹੜਾ ਪਰਿਵਾਰ ਨੇ ਵੀ ਕਿਹਾ ਹੈਗਾ ਕਿ ਸਾਡਾ ਜਿਹੜਾ ਹੈਗਾ ਬੱਚਾ ਇਸ ਗੱਲ ਤੇ ਜਿਹੜਾ ਨਸ਼ੇ ਕਰਕੇ ਮਰਿਆ ਹੈਗਾ, ਤੇ ਪਹਿਲਾਂ ਹੀ ਬੜੇ ਐਪੀਸੋਡ ਹੋ ਚੁੱਕੇ ਸੀਗੇ। ਪਰ ਅਸੀਂ ਇਸ ਗੱਲ ਦੀ ਜਿਹੜੀ ਹੈਗੀ ਆ ਬੜੇ ਲੋਕਾਂ ਦਾ ਵੀ ਉਹ ਰੱਖਦੇ ਆ ਕਿ ਲੋਕੀ ਸੁਚੇਤ ਹੋ ਗਏ, ਘਰੋਂ ਬਾਹਰ ਨਿਕਲ ਗਏ ਆ। ਜਿਹੜਾ ਹੈਗਾ ਬੱਚਾ ਬੱਚਾ ਜਿਹੜਾ ਹੈਗਾ ਇਸ ਇਲਾਕੇ ਦਾ, ਜਿੱਥੇ ਜ਼ਿਆਦਾ ਇਹ ਨਸ਼ਾ ਚੱਲ ਰਿਹਾ ਸੀਗਾ, ਉਹ ਬਾਹਰ ਨਿਕਲਿਆ। ਅਸੀਂ ਇਹਨਾਂ ਦਾ ਬਿਲਕੁਲ ਸਾਥ ਦਿੰਦੇ ਹਾਂ ਔਰ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਜਿਹੜੀ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹਦੀ ਸੁਣਵਾਈ ਕੀਤੀ ਜਾਵੇ, ਜਿਹੜਾ ਵੀ ਕੋਈ ਨਸ਼ਾ ਸਰਗਨਾ ਹੈਗਾ ਉਹਨੂੰ ਅੰਦਰ ਕੀਤਾ ਜਾਵੇ ਔਰ ਜਿਹੜੇ ਵਿਚਾਰੇ ਨਸ਼ੇੜੀ ਹੈਗੇ ਆ ਉਹਨਾਂ ਨੂੰ ਨਾ ਡੱਕਿਆ ਜਾਵੇ, ਉਹਨਾਂ ਨੂੰ ਜਿਹੜਾ ਹੈਗਾ ਹਸਪਤਾਲਾਂ 'ਚ ਭਰਤੀ ਕੀਤਾ ਜਾਵੇ, ਤਾਂ ਜੋ ਜਿਹੜਾ ਹੈਗਾ ਬਾਕੀਆਂ ਨੂੰ ਕਰ ਸਕੀਏ। ਜਿਹੜੇ ਵੱਡੇ ਮਗਰਮੱਛ ਆ ਉਹਨਾਂ ਪਰ ਜਿਹੜੀ ਨਕੇਲ ਕੀਤੀ ਜਾਵੇ, ਜਿਹੜੇ ਦੂਸਰੇ ਹੈਗੇ ਆ ਛੋਟੇ ਆ ਉਹਨਾਂ ਨੂੰ ਜਿਹੜਾ ਹਸਪਤਾਲਾਂ ਦਾ ਰਾਹ ਦਿੱਤਾ ਜਾਵੇ। ਔਰ ਇਹ ਜਿਹੜੇ ਸਾਰੇ ਲੋਕੀ ਸੁਚੇਤ ਹੋਏ ਆ, ਇਸ ਗੱਲ ਦਾ ਬੜਾ ਹੋਇਆ ਕਿ ਘਰੋਂ ਜਿਹੜੇ ਹੈਗੇ ਆ ਬਾਹਰ ਨਿਕਲੇ ਲੋਕੀ ਹੁਣ ਦੁਖੀ ਹੋ ਗਏ।